ਹੈਗਾ ਜੀ ਤੇ ਕਲੱਬ ਦੇ ਅਸੀਂ ਪੁਰਾਣੇ ਮੈਂਬਰ ਹੈਗੇ ਆ। ਇੰਨਾ ਹੀ ਕਹਿਣਾ ਚਾਹੁੰਦਾ ਵੀ ਬੜੇ ਖੁਸ਼ਕਿਸਮਤ ਅਸੀਂ ਸਾਰੇ ਵੀ ਜਨਹਿਤ ਸੰਮਤੀ ਦੇ ਨਾਲ ਜੁੜੇ ਹੋਏ ਆ ਤੇ ਜਨਹਿਤ ਸੰਮਤੀ ਦੀ ਜਿਹੜੀ ਰਹਿਨਮਾਈ ਹੈ ਪਿਛਲੇ ਤੀਹ ਚਾਲੀ ਸਾਲਾਂ ਤੋਂ, ਇਹ ਸਾਡੇ ਵਿਨੋਦ ਸ਼ਰਮਾ ਜੀ ਦੇ ਨਾਲ ਹੈਗੀ ਹੈ ਤੇ ਇਹਨਾਂ ਦੀ ਅਣਥੱਕ ਮਿਹਨਤ ਆ। ਜਿੱਥੇ ਵੀ ਅਸੀਂ ਇੱਥੇ ਖੜ੍ਹੇ ਹਾਂ, ਕਿਸੇ ਵਕਤ ਇਹ ਇੱਕ ਡਰੱਗ ਦਾ ਹੀ ਏਰੀਆ ਹੋਇਆ ਕਰਦਾ ਸੀਗਾ, ਲੇਕਿਨ ਹੁਣ ਇਹ ਆ ਦੇਖੋ ਤੁਸੀਂ ਕਿੰਨੀ ਖੂਬਸੂਰਤ ਫੁਲਵਾੜੀ, ਫੁੱਲ ਔਰ ਇਹ ਸਾਰਾ ਕੁਛ ਇਹ ਦਾਰੋਮਦਾਰ ਇਹ ਸ਼ਰਮਾ ਜੀ ਕਰਕੇ ਹੀ ਹੈਗਾ। ਤੇ ਇਹਨਾਂ ਦੇ ਬਾਰੇ ਤਾਂ ਮੈਂ ਕਹਿੰਦਾ, ये वो दरिया हैं जिन्हें अपना हुनर मालूम है, जिस तरफ भी चल पड़ेंगे रास्ते हो जाएंगे, रास्ते हो जाएंगे। ਔਰ ਅਸੀਂ ਸਾਰੇ ਹੀ ਬੜੇ ਲੱਕੀ ਹਾਂ ਵੀ ਅਸੀਂ ਇਹਨਾਂ ਦੀ ਰਹਿਨਮਾਈ 'ਚ ਇਹ ਸਾਰਾ ਅਸੀਂ ਫੋਲੋਅਰ ਹੈਗੇ ਹਾਂ, ਕਰਦੇ ਹਾਂ। ਔਰ ਦੇਖੋ ਤੁਸੀਂ ਇਹ ਯੂਜ਼ਡ ਜੋ ਇਕਵਿਪਮੈਂਟ ਸੀਗੇ, ਇਹਨਾਂ ਨੂੰ ਦੁਬਾਰਾ ਤੋਂ ਪੇਂਟ ਕਰਕੇ, ਰੀਪੇਂਟ ਕਰਕੇ ਕਿਵੇਂ ਯੂਟਿਲਾਈਜ਼ ਕਰਨਾ ਹੈ ਸਮਾਜ ਵਾਸਤੇ, ਤੇ ਕਲੱਬ ਤੋਂ ਲਿਆ ਕੇ ਇਹਨਾਂ ਨੇ, ਇਹ ਇਹਨਾਂ ਦੀ ਅਣਥੱਕ ਮਿਹਨਤ ਆ ਬਸ। ਔਰ ਇਹ ਹੀ ਅਸੀਂ ਕਹਾਂਗੇ ਵੀ खुशबू को फैलने की तमन्ना तो है मगर मगर ये मुमकिन नहीं हवाओं से रिश्ता किए बगैर। ਇਹ ਸ਼ਰਮਾ ਜੀ ਦੇ ਜਿਹੜੀਆਂ ਇੱਕ ਇਹੋ ਜਿਹੀਆਂ ਠੰਡੀਆਂ ਹਵਾਵਾਂ ਨੇ, ਇਹਨਾਂ ਦੇ ਇਹੋ ਜਿਹੇ ਐਫਰਟਸ ਨੇ, ਪੋਜ਼ੀਟਿਵ ਥਿੰਕਿੰਗ ਹੈ, ਸਾਰਾ ਕਾਰੋਬਾਰ ਕਰਦੇ ਇਹਦੇ ਬਾਵਜੂਦ ਵੀ ਇਹਨਾਂ ਦੀ ਡੈਡੀਕੇਸ਼ਨ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ, ਔਰ ਅਸੀਂ ਸਾਰੇ ਹੀ ਉਸ ਨੂੰ ਸਲੂਟ ਕਰਦੇ ਹਾਂ, ਸਲੂਟ ਕਰਦੇ ਹਾਂ। Thank you very.
Sir, ਮੇਰੇ ਨਾਲ ਜੇ ਐਸ ਆਨੰਦ, ਡਾਇਰੈਕਟਰ ਐਨ I S, ਨਾਲ ਸਾਡੇ ਰਣਜੀਤ ਜੀ ਇੰਸਪੈਕਟਰ ਰਿਟਾਇਰ ਹੋਏ, ਬਲਜਿੰਦਰ ਸ਼ਰਮਾ ਜੀ, ਵਿਕਾਸ ਪੁਰੀ ਜੀ, ਸਾਡੇ ਇੱਕ ਐਨ ਕੇ ਸ਼ਰਮਾ ਜੀ ਦੇ ਬ੍ਰਦਰ ਆਏ ਸੀ, ਪਲੱਸ ਸਾਡੇ ਪ੍ਰੈਸ਼ਰ ਸਾਹਿਬ, ਪਲੱਸ ਅਵਿਨਾਸ਼ ਗੁਪਤਾ ਜੀ, ਰਵਿੰਦਰ ਪਹਿਲਵਾਨ ਜੀ, ਜਤਿੰਦਰ ਗਵਲਾ ਜੀ, ਅਮਰਜੀਤ ਜੀ, ਸਾਡੇ ਜਸਵਿੰਦਰ ਸਿੰਘ ਸਰਪੰਚ ਜੀ, ਮਨਜੀਤ ਜੀ। ਅਤੇ ਅਸੀਂ ਅੱਜ ਇੱਥੇ ਇੱਕ ਤਿੰਨ ਨਵੇਂ ਝੂਲੇ ਲਏ ਹੈ ਜਿਹੜੇ ਬੱਚਿਆਂ ਨੂੰ ਕੰਮ ਆਉਣਗੇ। ਅਸੀਂ ਚਿਲਡਰਨ ਪਾਰਕ ਕਾਫੀ ਦੇਰ ਤੋਂ ਮੇਨਟੇਨ ਕਰਦੇ ਹਾਂ। ਰੱਸਾ ਅਸੀਂ ਚੇਂਜ ਕਰਾਇਆ, ਤੁਸੀਂ ਦੇਖਿਆ ਹੋਣਾ। ਇਹ ਫੈਸਿਲਿਟੀ ਸ਼ਾਇਦ ਕਿਤੇ ਪਟਿਆਲੇ ਕਿਸੇ ਹੈ ਹੀ ਨਹੀਂ ਹੈ। ਅਸੀਂ ਇੱਥੇ ਕੋਸ਼ਿਸ਼ ਕਰਦੇ ਹਾਂ ਜਨਹਿਤ ਵੱਲੋਂ ਹੈਲਥ ਪ੍ਰਤੀ ਵੀ ਲੋਕਾਂ ਨੂੰ ਕਿਵੇਂ ਅਵੇਅਰਨੈਸ ਕਰ ਸਕੀਏ। ਮੈਂ ਲੋਕਾਂ ਨੂੰ ਰਿਕੁਐਸਟ ਕਰੂੰਗਾ ਵੀ ਤੁਸੀਂ ਸਾਡੇ ਨਾਲ ਜੁੜੋ, ਸਾਨੂੰ ਜਿਹੜਾ ਅਮਾਊਂਟ ਡੋਨੇਟ ਕਰੋਗੇ ਉਹਨੂੰ ਬੜੇ ਅੱਛੀ ਤਰ੍ਹਾਂ ਯੂਜ਼ ਕਰਾਂਗੇ। ਇਹ ਪਾਰਕ ਨੂੰ ਅਸੀਂ ਡਿਵੈਲਪ ਕੀਤਾ ਸਾਰੇ ਨੂੰ ਅਤੇ ਇਹਦੇ ਨਾਲ ਛੇ ਸੱਤ ਪਾਰਕ ਹੋਰ ਹੈ। ਸਾਡਾ ਪ੍ਰੋਜੈਕਟ ਹੈ ਪਲਾਂਟੇਸ਼ਨ ਦਾ, ਮੈਡੀਕਲ ਦਾ, ਐਜੂਕੇਸ਼ਨ ਦਾ, ਇਹਨਾਂ ਪ੍ਰੋਜੈਕਟਾਂ ਅੰਦਰ ਕੰਮ ਕਰ ਰਹੇ ਹਾਂ। ਮੈਂ ਜਿੰਨੇ ਵੀ ਸਾਡੇ ਮੈਂਬਰ ਆ thanks ਕਰਦਾ, ਲੋਕਾਂ ਨੂੰ ਰਿਕੁਐਸਟ ਕਰਦਾ ਸਾਡੇ ਨਾਲ ਜ਼ਰੂਰ ਜੁੜੋ।
ਜਨਹਿਤ ਸਮਿਤੀ ਵੱਲੋਂ ਚਿਲਡਰਨ ਪਾਰਕ ਵਿਖੇ ਫਿਰ ਤੋਂ ਜਿਹੜਾ ਹੈਗਾ ਝੂਲਿਆਂ ਨੂੰ ਰੀਪੇਂਟ ਕਰਕੇ ਰੀਯੂਜ਼ ਕੀਤਾ ਗਿਆ, ਰੋਪਸ ਦਾ ਜਿਹੜਾ ਹੈਗਾ ਉਹ ਉਦਘਾਟਨ ਕੀਤਾ ਗਿਆ। ਇੱਥੇ ਮੈਂ ਜਨਹਿਤ ਸਮਿਤੀ ਵੱਲੋਂ ਸਾਰਿਆਂ ਦਾ ਇੱਥੇ ਧੰਨਵਾਦ ਕਰੂੰਗਾ ਕਿ ਜਿਹੜੇ ਵਿਅਕਤੀਆਂ ਵੱਲੋਂ ਜਨਹਿਤ ਸਮਿਤੀ ਨੂੰ ਸਹਿਯੋਗ ਕੀਤਾ ਜਾਂਦਾ, ਕੰਟਰੀਬਿਊਟ ਕੀਤਾ ਜਾਂਦਾ, ਉਹਦੇ ਲਈ ਜਨਹਿਤ ਸਮਿਤੀ ਉਹਦੇ ਨਾਲ ਉਤਸ਼ਾਹ ਵੱਧਦਾ ਅਤੇ ਉਹ ਸਮਾਜ ਸੇਵਾ ਦੇ ਕੰਮ ਕਰਦੀ ਹੈ। ਜਨਹਿਤ ਸਮਿਤੀ ਵੱਲੋਂ ਵੱਖ ਵੱਖ ਖੇਤਰਾਂ 'ਚ ਕੰਮ ਕੀਤਾ ਜਾ ਰਿਹਾ, ਹੈਲਥ 'ਚ, ਸਿਹਤ 'ਚ, ਐਜੂਕੇਸ਼ਨ 'ਚ ਅਤੇ ਵਿਸ਼ੇਸ਼ ਤੌਰ 'ਤੇ ਵਾਤਾਵਰਨ ਦੀ ਸੰਭਾਲ 'ਚ। ਅੱਜ ਜਿਹੜਾ ਵਿਸ਼ਾ ਸੀਗਾ ਉਹ ਸਿਹਤ ਦਾ ਵਿਸ਼ਾ ਹੈ।
ਕਿ ਜਨਹਿਤ ਸਮਿਤੀ ਵੱਲੋਂ ਆਮ ਲੋਕਾਂ ਦੇ ਲਈ ਜਿੱਥੇ ਪਹਿਲਾਂ ਚਿਲਡਰਨ ਪਾਰਕ ਨੂੰ ਪੂਰੀ ਤਰ੍ਹਾਂ ਮੇਨਟੇਨ ਕਰਕੇ ਇਹਨੂੰ ਸੈਰ ਦੇ ਯੋਗ ਬਣਾਇਆ ਗਿਆ, ਉੱਥੇ ਅੱਜ ਫਿਰ ਤੋਂ ਜਿਹੜੇ ਝੂਲੇ ਸੀ, ਜਿਨ੍ਹਾਂ ਦੀ ਹਾਲਤ ਥੋੜ੍ਹੀ ਖਰਾਬ ਹੋ ਗਈ ਸੀ, ਉਹਨਾਂ ਸਾਰਿਆਂ ਨੂੰ ਮੁਰੰਮਤ ਕਰਕੇ, ਉਹਨਾਂ ਨੂੰ ਪੇਂਟ ਕਰਕੇ ਰੀਯੂਜ਼ ਕਰ ਰੀਯੂਜ਼ ਕਰਨ ਵਾਸਤੇ ਉਹਨਾਂ ਨੂੰ ਫਿਰ ਤੋਂ ਸਾਰਿਆਂ ਨੂੰ ਸਮਰਪਿਤ ਕੀਤਾ ਗਿਆ। ਮੈਂ ਆਪਣੇ ਵੱਲੋਂ ਅਤੇ ਆਪਣੇ ਜਿੰਨੇ ਸਾਰੇ ਸਾਥੀ ਆਏ ਨੇ ਉਹਨਾਂ ਵੱਲੋਂ ਜਨਹਿਤ ਸਮਿਤੀ ਦੇ ਪ੍ਰਧਾਨ ਸ੍ਰੀ ਐਸ ਕੇ ਗੌਤਮ ਜੀ, ਜਨਹਿਤ ਸਮਿਤੀ ਦੇ ਜਨਰਲ ਸਕੱਤਰ ਸ੍ਰੀ ਵਿਨੋਦ ਸ਼ਰਮਾ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਅਤੇ ਉਹਨਾਂ ਨੂੰ ਨਾਲ ਸਹਿਯੋਗ ਕਰਨ ਵਾਲਿਆਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ।